ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਤੇ ਜਿਹੜੇ ਵੀਰ ਜਾਂ ਭੈਣਾਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਨੇ, ਅਸੀਂ ਉਹਨਾਂ ਦਾ ਕਰਦੇ ਹਾਂ ਬਹੁਤ ਜ਼ਿਆਦਾ ਧੰਨਵਾਦ। ਤੇ ਸਾਡਾ ਚੈਨਲ ਆ ਜਿਹੜੀ ਉਹ ਜਰੂਰ ਸਬਸਕ੍ਰਾਈਬ ਕਰ ਦਿਓ। ਲਓ ਜੀ, ਜਿਹੜੀ ਅੱਜ ਇੱਕ ਵੀਡੀਓ ਲੈ ਕੇ ਆਏ ਆਪਾਂ, ਬਹੁਤ ਇੰਟਰਸਟਿੰਗ ਵੀਡੀਓ ਆ ਇਹ। ਇਹ ਸਾਡੇ ਪਿੰਡ ਕਾਉਂਕੇ ਕਲਾਂ ਵਿਖੇ ਸਾਡੇ ਵੀਰ ਜੀ ਰੈਂਬੋ ਸਿੱਧੂ ਵੱਲੋਂ ਪ੍ਰੋਗਰਾਮ ਕਰਵਾਇਆ ਗਿਆ ਤੀਆਂ ਦਾ। ਤੀਆਂ ਤਾਂ ਜੀ ਚਲੋ ਸਾਰੇ ਪਿੰਡਾਂ 'ਚ ਲੱਗਦੀਆਂ, ਪਰ ਜਿਹੜੀ ਵਧੀਆ ਗੱਲ ਲੱਗੀ, ਸਾਡੇ ਪਿੰਡ ਖੇਡਾਂ ਕਰਵਾਈਆਂ ਗਈਆਂ, ਭੈਣਾਂ ਦੀਆਂ ਖੇਡਾਂ ਵੀ। ਇਹ ਇੰਨੀਆਂ ਵਧੀਆ, ਸਾਰੇ ਲੋਕਾਂ ਨੇ ਇਹ ਚੀਜ਼ ਨੂੰ ਇੰਨਾ ਸਲਾਹਿਆ ਕਿ ਇਹ ਖੇਡਾਂ ਪਿੰਡ ਪਿੰਡ ਵਿੱਚ ਹੋਣੀਆਂ ਚਾਹੀਦੀਆਂ। ਇਹ ਜਿੱਦਾਂ ਖੇਡਾਂ ਇਹ ਅਸੀਂ ਮਤਲਬ ਮੈਂ ਤੇ ਮੇਰੇ ਹਸਬੰਡ ਜਿੱਦਾਂ ਸਾਰੇ ਜਾਣਦੇ ਆ ਮਨ ਕੌਂਕੇ, ਅਸੀਂ ਪਹਿਲਾਂ ਸਾਡੇ ਚੈਨਲ ਤੇ ਪਈਆਂ ਵਾ ਵੀਡੀਓ ਤੇ ਆਪਾਂ ਕਰਵਾਉਂਦੇ ਹੀ ਰਹਿੰਦੇ ਆ, ਤੇ ਪਰ ਇਹਨਾਂ ਨੇ ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ ਇਹ ਚੀਜ਼ ਨੂੰ ਕਰਵਾਇਆ ਤੇ ਵੱਡੇ ਲੈਵਲ ਤੇ ਬਹੁਤ ਵਧੀਆ ਪ੍ਰੋਗਰਾਮ ਸੀ। ਦੇਖੋ ਜੀ, ਰੱਸਾ ਕੱਸੀ ਦਾ ਪ੍ਰੋਗਰਾਮ ਹੋ ਗਿਆ ਸੀ ਸ਼ੁਰੂ ਤੇ ਆਪਾਂ ਲੈ ਇਹਦੇ ਵਿੱਚ ਕੰਪੀਟੀਟਰ ਬਣੇ ਇਹ ਚੀਜ਼ ਦੇ। ਆਪਾਂ ਭਾਗ ਤਾਂ ਲਿਆ ਹੀ ਲਈ, ਆਪਾਂ ਜਿੱਤ ਵੀ ਗਏ ਸੀ ਤੇ ਆਪਾਂ ਆਏ ਸੀ ਫਸਟ ਇਹਦੇ ਵਿੱਚੋਂ। ਜਿਹੜੀ ਭੈਣ ਮੇਰੇ ਨਾਲ ਲੱਗੀ ਹੋਈ ਆ, ਇਹ ਰੈਂਬੋ ਸਿੱਧੂ ਵੀਰ ਜੀ ਦੇ ਰਿਲੇਟਿਵ ਸੀ, ਸਪੈਸ਼ਲ ਮਿਲ ਕੇ ਗਏ ਸਾਨੂੰ ਤੇ ਬਹੁਤ ਵਧੀਆ ਲੱਗਿਆ ਤੇ ਭੈਣਾਂ ਬਹੁਤ ਖੁਸ਼ ਸੀਗੀਆਂ, ਕਿਉਂਕਿ ਦੇਖੋ ਜੀ ਆਪਾਂ ਭੈਣਾਂ ਕੰਮ ਵਾਲੀਆਂ ਹੀ ਆ ਸਾਰੀਆਂ ਹਨਾ, ਕੋਈ ਚਲੋ ਜੌਬ ਕਰਦੀ ਹੋਊਗੀ, ਪਰ ਜਦੋਂ ਸਾਨੂੰ ਇਦਾਂ ਦੇ ਮੌਕੇ ਮਿਲਦੇ ਆ ਨਾ, ਇਹ ਸਾਡਾ ਪੁਰਾਤਨ ਵਿਰਸਾ, ਪਹਿਲਾਂ ਇਹ ਚੀਜ਼ਾਂ ਹੁੰਦੀਆਂ ਸੀ ਹਨਾ ਤੇ ਹੁਣ ਬਿਲਕੁਲ ਖਤਮ ਹੋ ਗਈਆਂ। ਪਰ ਅਸੀਂ ਸਪੈਸ਼ਲ thanks ਕਰਦੇ ਹਾਂ ਸਾਡੇ ਪਿੰਡ ਕਾਉਂਕੇ ਕਲਾਂ ਦਾ ਨਿਵਾਸੀਆਂ ਦਾ, ਜਿਨ੍ਹਾਂ ਨੇ ਪ੍ਰੋਗਰਾਮ ਕੀਤਾ। ਤੇ ਅਸੀਂ ਤਾਂ ਇਹ ਕਵਾਂਗੇ ਕਿ ਸਾਲ ਬਾਅਦ ਨਹੀਂ, ਸਾਲ ਵਿੱਚ ਇਦਾਂ ਦੇ ਦੋ ਤਿੰਨ ਪ੍ਰੋਗਰਾਮ ਹੋਣੇ ਚਾਹੀਦੇ ਆ ਜਿਹਦੇ ਵਿੱਚ ਸਾਡੀਆਂ ਭੈਣਾਂ ਹਿੱਸਾ ਲੈ ਸਕਣ। ਤੇ ਬਹੁਤ ਜ਼ਿਆਦਾ ਵਧੀਆ ਪ੍ਰੋਗਰਾਮ ਸੀ। ਚਾਰ ਟੀਮਾਂ ਬਣੀਆਂ ਸੀਗੀਆਂ ਰੱਸਾ ਕੱਸੀ ਦੀਆਂ। ਪਹਿਲਾਂ ਤਾਂ ਜੀ ਦੋ ਹੀ ਬਣਾਈਆਂ ਸੀਗੀਆਂ, ਠੀਕ ਆ। ਦੋ ਤੋਂ ਬਾਅਦ ਕਿਉਂਕਿ ਜ਼ਿਆਦਾ ਭੈਣ ਇਕੱਠ ਬਹੁਤ ਜ਼ਿਆਦਾ ਹੋ ਗਿਆ ਸੀ, ਉਸ ਤੋਂ ਬਾਅਦ ਬਣਾਈਆਂ ਚਾਰ, ਠੀਕ ਆ। ਦੋ ਦਾ ਪਹਿਲਾਂ ਕੰਪੀਟੀਸ਼ਨ ਕਰਵਾਤਾ, ਦੋ ਦਾ ਬਾਅਦ 'ਚ। ਜਿਹੜੀਆਂ ਦੋਨਾਂ ਚੋਂ ਵਿਨਰ ਸੀ ਤੇ ਉਹਨਾਂ ਦਾ ਕਰਵਾਤਾ ਫਾਈਨਲ, ਤੇ ਆਪਾਂ ਗਏ ਫਾਈਨਲ ਦੇ ਵਿੱਚ। ਤੇ ਫਾਈਨਲ ਦੀ ਵੀਡੀਓ ਆ ਤੇ ਆਪਾਂ ਲੱਗੇ ਹੋਏ ਸੀ ਸਭ ਤੋਂ ਅੱਗੇ, ਬਹੁਤ ਜ਼ੋਰ ਬਹੁਤ ਲੱਗਿਆ ਇਹਨਾਂ ਦੋਨਾਂ ਨੇ, ਮੇਰੀਆਂ ਬਾਹਾਂ ਦੁਖਦੀਆਂ ਰਹੀਆਂ, ਪਰ ਮਜ਼ਾ ਬਹੁਤ ਆਇਆ। ਅਸੀਂ ਜਿੱਤ ਗਏ ਸੀ, ਫਸਟ ਆਏ ਸੀ। ਤੇ ਇਸ ਤੋਂ ਬਾਅਦ ਕਰਵਾਇਆ ਜੀ ਇੱਥੇ ਮਿਊਜ਼ੀਕਲ ਚੇਅਰ। ਮਿਊਜ਼ੀਕਲ ਚੇਅਰ ਦਾ ਸਾਰਿਆਂ ਨੂੰ ਪਤਾ ਵੀ ਜਦੋਂ ਮਿਊਜ਼ਿਕ ਚੱਲਦਾ ਤੇ ਉਦੋਂ ਆਪਾਂ ਚੱਲਣਾ ਹੁੰਦਾ, ਜਦੋਂ ਮਿਊਜ਼ਿਕ ਸਟਾਪ ਕਰ ਦਿੰਦੇ ਆਪਾਂ ਚੇਅਰ ਆਪਦੀ ਚੇਅਰ ਤੇ ਬੈਠਣਾ ਹੁੰਦਾ। ਜਿਹਨੂੰ ਚੇਅਰ ਨਹੀਂ ਮਿਲਦੀ ਉਹ ਹੋ ਜਾਂਦਾ ਆਊਟ। ਇਹ ਬਹੁਤ ਵਧੀਆ ਸੀ, ਕਈ ਤਾਂ ਮਿਊਜ਼ਿਕ ਬੰਦ ਹੋਣ ਤੋਂ ਪਹਿਲਾਂ ਹੀ ਬਹਿ ਜਾਂਦੇ ਸੀ। ਬਹੁਤ ਵਧੀਆ ਗੇਮ ਸੀ ਹਨਾ। ਤੇ ਅਸੀਂ ਸਪੈਸ਼ਲ thanks ਕਰਦੇ ਹਾਂ ਵੀਰ ਜੀ ਰੈਂਬੋ ਸਿੱਧੂ ਦਾ ਤੇ ਜਿਨ੍ਹਾਂ ਨੇ ਇਹ ਪ੍ਰੋਗਰਾਮ ਕਰਵਾਇਆ। ਤੇ ਇਹਦੀ ਮਤਲਬ ਲੋਕਾਂ ਤੋਂ ਵੀ ਬਾਅਦ ਚ ਆਪਾਂ ਸੁਣਿਆ, ਉੱਥੇ ਕਹਿੰਦੇ ਸੀ ਵੀ ਬਹੁਤ ਵਧੀਆ ਪ੍ਰੋਗਰਾਮ ਆ। ਕੱਲਾ ਜੀ ਇਹ ਖੇਡਾਂ ਨਹੀਂ ਹੋਈਆਂ ਇੱਥੇ, ਤੀਆਂ ਵੀ ਹੋਈਆਂ ਤੇ ਖਾਣ ਪੀਣ ਦਾ ਪ੍ਰੋਗਰਾਮ ਸਾਡੇ ਪਿੰਡ ਦੇ ਵਿੱਚ ਬਹੁਤ ਵਧੀਆ ਸੀ। ਚਾਹ, ਪਕੌੜੇ, ਜੂਸ, ਇੰਨਾ ਖੁੱਲਾ ਜੂਸ ਚੱਲਿਆ, ਗੰਨੇ ਦਾ ਜੂਸ, ਦੂਸਰਾ ਕੋਕ ਵਗੈਰਾ ਸਾਰੇ।
ਹਨਾ। ਇੱਕ ਪ੍ਰੋਗਰਾਮ ਆਹ ਵਾਲਾ ਤਾਂ ਕਰਾਉਣਾ ਸੌਖਾ, ਪਰ ਖਾਣ ਪੀਣ ਦਾ ਤੁਸੀਂ ਦੇਖੋ ਵੀ ਕਿੰਨਾ ਪ੍ਰਬੰਧ ਕਰਨਾ ਔਖਾ। ਤੇ ਬਹੁਤ ਵਧੀਆ ਲੱਗਿਆ ਸਾਨੂੰ। ਤੇ ਤੁਸੀਂ ਜਰੂਰ ਦੱਸਿਓ ਵੀ ਪਿੰਡ ਪਿੰਡ ਇਦਾਂ ਦੇ ਉਪਰਾਲੇ ਹੋਣੇ ਚਾਹੀਦੇ ਆ, ਤਾਂ ਜੋ ਸਾਡੀਆਂ ਭੈਣਾਂ ਇਹਦੇ ਨਾਲ ਆਪਦੇ ਆਪ ਨੂੰ ਫਿੱਟ ਰੱਖ ਸਕਣ, ਆਪਦਾ ਮਨੋਰੰਜਨ ਕਰਨ। ਤੇ ਬੱਚੇ ਵੀ ਇਹ ਚੀਜ਼ ਨੂੰ ਬਹੁਤ ਇੰਜੋਏ ਕੀਤਾ ਬੱਚਿਆਂ ਨੇ, ਬੱਚੇ ਵੀ ਬਹੁਤ ਖੁਸ਼ ਸੀਗੇ ਤੇ ਅਸੀਂ ਤਾਂ ਬਹੁਤ ਉਸ ਦਿਨ ਇੰਜੋਏ ਕੀਤਾ। ਤੀਆਂ ਤਾਂ ਚਲੋ ਜੀ ਸਾਰੇ ਪਿੰਡਾਂ 'ਚ ਹੀ ਲੱਗਦੀਆਂ, ਪਰ ਸਾਡੇ ਪਿੰਡ ਨੇ ਇੱਕ ਵੱਖਰਾ ਉਪਰਾਲਾ ਕੀਤਾ। ਜਰੂਰ ਕਮੈਂਟ ਕਰਕੇ ਦੱਸਿਓ ਤੁਹਾਨੂੰ ਸਾਡੇ ਪਿੰਡ ਵਿੱਚ ਇਹ ਕੀਤਾ ਗਿਆ ਉਪਰਾਲਾ ਕਿਵੇਂ ਲੱਗਿਆ। ਤੇ ਪਿੰਡ ਪਿੰਡ ਅਸੀਂ ਤਾਂ ਇਹੀ ਕਵਾਂਗੇ, ਪਿੰਡ ਪਿੰਡ ਇਹ ਉਪਰਾਲੇ ਕਰੋ। ਧੰਨਵਾਦ।